ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਅਸ਼ੋਕ ਮਲਹੋਤਰਾ, ਆਲ ਇੰਡੀਆ ਪ੍ਰੈਸ ਸਕੱਤਰ, ਧੂਣਾ ਸਾਹਿਬ ਟਰੱਸਟ ਵਾਲਮੀਕੀ ਆਸ਼ਰਮ ਅੰਮ੍ਰਿਤਸਰ ਤੋਂ। ਇਹ ਹੜ੍ਹ ਜਿਹੜੇ ਨੇ ਕੁਦਰਤ ਦਾ ਕਹਿਰ ਹੈ, ਜਿਹੜਾ ਕਿ ਪੂਰੇ ਪੰਜਾਬ ਨੂੰ ਆਪਣੀ ਲਪੇਟ ਵਿੱਚ ਲੈ ਚੁੱਕਾ ਹੈ। ਤੋ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਸੰਗਠਨ ਜਿਹੜੇ ਲੋਕਾਂ ਦੀ ਮਦਦ ਲਈ ਅੱਗੇ ਆਏ ਨੇ। ਪ੍ਰਸ਼ਾਸਨ ਤੋਂ ਵੀ ਜ਼ਿਆਦਾ ਐਨ ਜੀ ਓਜ਼ ਜਿਹੜੇ ਨੇ ਇਹ ਮਦਦ ਕਰ ਰਹੇ ਨੇ। ਤੋ ਇਸੇ ਸ਼੍ਰੰਖਲਾ ਦੇ ਵਿੱਚ ਸਾਡਾ ਵਾਲਮੀਕੀ ਆਸ਼ਰਮ ਅੱਗੇ ਹੋ ਕੇ ਹੜ੍ਹ ਪੀੜਤਾਂ ਦੀ ਮਦਦ ਕਰ ਰਿਹਾ ਹੈ। ਸਾਡੇ ਕੋਲ ਵਾਲਮੀਕੀ ਤੀਰਥ ਪੈਂਹਠ ਕਮਰਿਆਂ ਦੀ ਸਰਾਂ ਤੇ ਸਾਡੇ ਸਤਿਗੁਰੂ ਹਰੀਨਾਥ ਜੀ ਮਹਾਰਾਜ ਦੀ ਪੈਂਤੀ ਕਮਰਿਆਂ ਦੀ ਸਰਾਂ। ਦੋਵੇਂ ਸਰਾਵਾਂ ਜਿਹੜੀਆਂ ਨੇ ਇਹ ਹੜ੍ਹ ਪੀੜਤ ਜਿਹੜੇ ਨੇ ਉਹਨਾਂ ਲਈ ਖੋਲ੍ਹ ਦਿੱਤੀਆਂ ਗਈਆਂ ਨੇ, ਜਿੱਥੇ ਚੌਵੀ ਘੰਟੇ ਲੰਗਰ ਤੇ ਉਹਨਾਂ ਦੇ ਰਹਿਣ ਦਾ ਪੂਰਾ ਇੰਤਜ਼ਾਮ ਕੀਤਾ ਗਿਆ ਹੈ। ਤੋ ਸਾਡੀ ਪੂਰੇ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਨ੍ਹਾਂ ਨੂੰ ਵੀ ਆਸਰਾ ਚਾਹੀਦਾ ਹੈ ਉਹ ਵਾਲਮੀਕੀ ਤੀਰਥ ਪਹੁੰਚਣ, ਜਿੱਥੇ ਸਤਿਗੁਰੂ ਮਲਕੀਤ ਨਾਥ ਜੀ ਨੇ ਆਪਣੇ ਦਵਾਰ ਖੋਲ੍ਹੇ ਹੋਏ ਨੇ। ਤੋ ਹਰ ਤਰ੍ਹਾਂ ਦੀ ਸਹੂਲਤ ਉੱਥੇ ਮੌਜੂਦ ਹੈ, ਰਹਿਣ ਲਈ ਜਗ੍ਹਾ ਹੈ, ਖਾਣ ਪੀਣ ਲਈ ਚੌਵੀ ਘੰਟੇ ਦਾ ਲੰਗਰ ਹੈ। ਤੋ ਅਸੀਂ ਸੋਮਵਾਰ ਨੂੰ ਓਮ ਪ੍ਰਕਾਸ਼ ਗੱਬਰ ਜੀ ਦੀ ਰਹਿਨੁਮਾਈ ਦੇ ਵਿੱਚ, ਜਿਹੜੇ ਕਿ ਚੇਅਰਮੈਨ ਨੇ ਇੱਥੋਂ ਦੇ, ਉਹਨਾਂ ਦੀ ਰਹਿਨੁਮਾਈ, ਸੰਤ ਮਲਕੀਤ ਨਾਥ ਦੀ ਰਹਿਨੁਮਾਈ ਦੇ ਵਿੱਚ ਪਿੰਡਾਂ ਦਾ ਦੌਰਾ ਕਰਨ ਜਾ ਰਹੇ ਹਾਂ, ਜਿੱਥੇ ਹੜ੍ਹ ਪੀੜਤਾਂ ਦੀ ਮਦਦ ਰਾਸ਼ਨ ਪਾਣੀ ਤੇ ਹੋਰ ਜੋ ਵੀ ਉਹਨਾਂ ਦੀਆਂ ਜ਼ਰੂਰਤਾਂ ਨੇ ਉਹ ਪੂਰਾ ਕਰਨ ਵਾਸਤੇ ਨਿਕਲ ਰਹੇ ਹਾਂ ਸਵੇਰੇ ਦਸ ਵਜੇ ਪੂਰਾ ਜੱਥਾ ਲੈ ਕੇ। ਤੋ ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਹੜ੍ਹ ਪੀੜਤ ਜੋ ਬੇਸਹਾਰਾ ਹੋ ਗਏ ਨੇ, ਉਹਨਾਂ ਦਾ ਸਹਾਰਾ ਬਣਨ ਵਾਸਤੇ ਸੰਤ ਮਲਕੀਤ ਨਾਥ ਜੀ ਮਹਾਰਾਜ ਨੇ ਆਦੇਸ਼ ਦਿੱਤਾ ਹੈ। ਪਾਵਨ ਵਾਲਮੀਕੀ ਤੀਰਥ ਵਿਖੇ ਸਰਾਵਾਂ ਵੀ ਹਨ, ਲੰਗਰ ਪ੍ਰਸ਼ਾਦੇ ਦਾ ਇੰਤਜ਼ਾਮ ਵੀ ਹੈ। ਉਹਨਾਂ ਦੇ ਰਹਿਣ ਸਹਿਣ, ਖਾਣ ਪੀਣ ਦਾ ਸਾਰਾ ਇੰਤਜ਼ਾਮ ਕੀਤਾ ਜਾਵੇਗਾ। ਉਹਨਾਂ ਦੇ ਪਰਿਵਾਰਾਂ ਨੂੰ ਰੋਟੀ ਪਾਣੀ ਵੀ ਦਿੱਤਾ ਜਾਵੇਗਾ, ਰਹਿਣ ਵਾਸਤੇ ਕੱਪੜਾ ਲੀੜਾ, ਰਜਾਈਆਂ, ਬਿਸਤਰੇ ਵੀ ਦਿੱਤੇ ਜਾਣਗੇ। ਸਾਡੀ ਇਹ ਬੇਨਤੀ ਹੈ ਕਿ ਆਓ, ਬੇਸਹਾਰਿਆਂ ਨੂੰ ਸਹਾਰਾ ਦੇਣ ਵਾਸਤੇ ਪਾਵਨ ਵਾਲਮੀਕੀ ਤੀਰਥ ਵਿਖੇ ਧਰਮਸ਼ਾਲਾ ਦੇ ਵਿੱਚ ਆਓ, ਜਿੱਥੇ ਕਿ ਹਾਲ ਵੀ ਬੜਾ ਵੱਡਾ ਹੈ, ਸੱਠ ਪੈਂਹਠ ਕਮਰੇ ਵੀ ਹੈ। ਆ ਕੇ ਉੱਥੇ ਸਹਾਰਾ ਲਵੋ, ਕਿਉਂਕਿ ਉਹ ਤੁਹਾਡਾ ਆਪਣਾ ਹੀ ਹੈ, ਸਾਧ ਸੰਗਤ ਦਾ ਹੀ ਬਣਿਆ ਪਿਆ, ਸਾਧ ਸੰਗਤ ਦੇ ਵਾਸਤੇ ਹੀ ਹੈ। ਮੇਰੀ ਬੇਨਤੀ ਇਹ ਹੈ ਕਿ ਬੇਸਹਾਰਿਆਂ ਦਾ ਸਹਾਰਾ ਬਣਨ ਦੇ ਵਾਸਤੇ ਭਗਵਾਨ ਵਾਲਮੀਕੀ ਮਹਾਰਾਜ ਨੇ ਹਮੇਸ਼ਾ ਹੀ ਯੋਗਦਾਨ ਪਾਇਆ ਹੈ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।